ਆਹ ਦੇਖ ਲਓ ਜੀ ਲੋਕਾਂ ਦੇ ਹਾਲ, ਨਾਲੇ ਰਾਸ਼ਨ ਲੈ ਲਿਆ, ਨਾਲੇ ਕਹਿ ਰਹੇ ਨੇ ਮਿਲਿਆ ਨਹੀਂ।
ਘਰ ਕਿੱਧਰ ਆ ਜੀ ਆਪਣੇ? ਪਾਣੀ ਕਿੰਨਾ ਕੁ ਆਇਆ ਘਰਾਂ 'ਚ?
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਘਰਾਂ 'ਚ ਕਿੰਨਾ ਪਾਣੀ ਆਇਆ? ਤੁਹਾਡੇ ਪਿੰਡ ਕੋਈ ਨਹੀਂ ਆਇਆ?
ਆ ਨਾ, ਕੋਈ ਨਹੀਂ ਆਇਆ।
ਸਰਪੰਚ ਦਾ ਨੰਬਰ ਹੈਗਾ ਤੁਹਾਡੇ ਪਿੰਡ ਦੇ ਦਾ?
ਸਾਡੇ ਕੋਲ ਨੰਬਰ ਫੋਨ।
ਸਰਪੰਚ ਨਾਲ ਗੱਲ ਕਰਾਓ ਜੀ ਆਪਣੇ ਨਾਲ, ਫੇਰ ਦੇਣਾ ਅਸੀਂ ਸਮਾਨ।
ਪੁੱਤ ਜੇ ਉਹ ਗੱਲ ਕਰ ਜੋਗਾ।
ਨਹੀਂ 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 ਮਾਤਾ, ਸਰਪੰਚ ਗੱਲ ਕਰਨ ਜੋਗਾ ਨਹੀਂ। ਤੁਹਾਨੂੰ ਸਰਪੰਚ ਕਿਉਂ ਬਣਾਇਆ ਫੇਰ ਪਿੰਡ ਦਿਆਂ ਨੇ? ਅਸੀਂ ਦੇਖ ਕੇ ਦੇਣਾ ਜਿਹੜੀ ਚੀਜ਼ ਲੱਗੂਗੀ ਸਾਨੂੰ। ਜੇ ਤੁਹਾਡੇ ਕੋਲ ਹੋਇਆ ਤਾਂ ਅਸੀਂ ਕੱਖ ਨਹੀਂ ਦੇਣਾ, ਇਹ ਦੇਖ ਲਓ।
ਅੱਛਾ ਅੱਛਾ।
ਜੇ ਚੀਜ਼ ਤੁਹਾਡੇ ਕੋਲ ਹੋਈ ਤਾਂ ਅਸੀਂ ਨਹੀਂ ਦੇਣੀ, ਜੇ ਨਾ ਹੋਈ ਤਾਂ ਅਸੀਂ ਦੇ ਕੇ ਜਾਵਾਂਗੇ। ਚਲੀਏ ਘਰਾਂ ਨੂੰ।
ਚਲੋ ਆਜੋ।
ਜਿੱਦਣ ਦਾ ਮੰਨ ਲਓ ਜਿੱਦਣ ਦਾ ਪਾਣੀ ਆਇਆ, ਤੁਹਾਡੇ ਕੋਈ ਨਹੀਂ ਪਹੁੰਚਿਆ?
ਇੱਥੇ ਹੀ ਖਲੋਨੇ, ਇੱਥੇ ਹੀ ਖਲੋਨੇ।
ਮੰਨ ਲਓ ਪਹੁੰਚਿਆ ਹੀ ਕੋਈ ਨਹੀਂ।
ਨਾ ਨਾ, ਪਹੁੰਚੇ ਤੇ ਇੱਥੇ ਹੀ ਖਲੋਨੇ। ਫਾਦਰ ਪਹੁੰਚੇ, ਫਾਦਰਾਂ ਨੇ ਦਵਾ- ਦਿੱਤਾ ਇਹਨਾਂ ਨੇ ਸਾਨੂੰ।
ਰੋਕ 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 ਰੋਕ, ਫਾਦਰ ਪਹੁੰਚੇ ਆ?
ਹਾਂ, ਫਾਦਰ।
ਤੇ ਫਾਦਰਾਂ ਤੋਂ ਲੈਣ ਨਹੀਂ ਜਾਂਦੇ ਹੁਣ, ਇੱਥੇ ਕਾਹਤੋਂ ਖੜੇ ਆ ਫੇ? ਦੱਸੋ। ਚੱਲ ਅੱਜ ਪਹਿਲਾਂ ਇਹਨਾਂ ਦੇ ਦੇਖ ਕੇ ਆਉਣਾ ਮੋੜ। ਚਲੋ ਮਾਤਾ, ਚਲੋ ਦਿਖਾਓ ਪਿੰਡ।